ਅੰਮ੍ਰਿਤਧਾਰੀ ਬੀਬੀ ਔਰ ਗੁਰੂ ਘਰ ਵਿੱਚ ਪੂਰੀ ਸ਼ਰਧਾ ਰੱਖਣ ਵਾਲੀ, ਉਹ ਮੇਰੇ ਕੋਲ ਆ ਕੇ ਸਲਾਮ ਅਲੈਕਮ ਕਰਨ ਲੱਗ ਪਈ। ਗਿਆਨੀ ਬਲਵਿੰਦਰ ਸਿੰਘ ਜੀ ਬੈਠੇ, ਸਾਰੇ ਬੈਠੇ। ਮੈਨੂੰ ਵੀ ਹੈਰਾਨਗੀ, ਮੈਂ ਕਿਹਾ ਸਿੰਘਣੀ ਹੈ, ਕਿਰਪਾਨ ਪਾਈ ਹੈ, ਸਲਾਮ ਅਲੈਕਮ। ਤੇ ਫਿਰ ਅਰਬੀ ਬੋਲਣ ਲੱਗ ਪਈ। ਉਹਦਾ ਹਸਬੈਂਡ ਵੀ ਨਾਲ ਆਇਆ ਸੀ ਔਰ ਉਹਦੀਆਂ ਭੈਣਾਂ ਵੀ ਨਾਲ ਆਈਆਂ ਸੀ। ਮੈਨੂੰ ਕਹਿਣ ਲੱਗੇ, ਇੱਕ ਸ਼ੇਖ ਹੈ ਜੋ ਕਹਿੰਦਾ ਮੈਂ ਦਰਬਾਰ ਸਾਹਿਬ ਦੇ ਦਰਸ਼ਨ ਕਰਨੇ ਨੇ, ਫਿਰ ਉਹ ਆ ਜਾਂਦਾ, ਫਿਰ ਉਹ ਅਰਬੀ ਬੋਲਦਾ। ਅੱਜ ਕਹਿਣ ਲੱਗਾ ਮਸਕੀਨ ਹੋਣਾਂ ਕੋਲ ਚੱਲਣਾ, ਤਾਂ ਇੱਥੇ ਆ। ਫਿਰ ਮੇਰੀ ਉਹਦੇ ਨਾਲ ਖੁੱਲ੍ਹ ਕੇ ਚਰਚਾ ਹੋਈ। ਉਹ ਕਹਿਣ ਲੱਗਾ ਹਜ਼ਾਰਾਂ ਰੂਹਾਂ ਅੱਜ ਆਈਆਂ ਨੇ ਦਰਬਾਰ ਸਾਹਿਬ, ਇੱਕ ਮੇਰੇ ਜੈਸੇ ਹਜ਼ਾਰਾਂ ਆਏ ਔਰ ਬੇਸ਼ਤਰ ਰੋਜ਼ ਆਉਂਦੇ ਨੇ, ਕਹਿੰਦੇ ਨੇ ਮੈਂ ਕਦੀ ਕਦੀ ਆਉਂਦਾ ਦਰਸ਼ਨ ਕਰਨ। ਕਹਿਣ ਲੱਗੇ ਹਰ ਦਰਗਾਹ, ਹਰ ਪਵਿੱਤਰ ਸਥਾਨ ਦੇਵਤਿਆਂ ਨਾਲ ਭਰਿਆ ਹੁੰਦਾ। ਉਹਨੇ ਮੈਨੂੰ ਫਜਰ ਦੀ ਨਮਾਜ਼ ਵੀ ਸੁਣਾਈ ਔਰ ਆਖਣ ਲੱਗਾ ਮੈਂ ਫਜਰ ਦੀ ਨਮਾਜ਼ ਪੜ੍ਹਦਾ, ਇਸ਼ਾ ਦੀ ਨਹੀਂ। ਮੈਂ ਸੁਤੇ ਸਿੱਧ ਕਿਤੇ ਪੁੱਛ ਬੈਠਾ ਕਿਉਂਕਿ ਸ਼ਾਮ ਨੂੰ ਆਈ ਤੇ ਮੈਂ ਕਿਹਾ ਹੁਣ ਇਸ਼ਾ ਦੀ ਨਮਾਜ਼ ਦਾ ਵਕਤ ਹੈ। ਕਹਿਣ ਲੱਗਾ ਮੈਂ ਇਸ਼ਾ ਦੀ ਨਮਾਜ਼ ਨਹੀਂ ਪੜ੍ਹਦਾ, ਮੈਂ ਫਜਰ ਦੀ ਪੜ੍ਹਦਾ। ਫਜਰ ਕਹਿੰਦੇ ਅੰਮ੍ਰਿਤ ਵੇਲੇ। ਕਹਿੰਦਾ ਮੈਨੂੰ ਅੰਮ੍ਰਿਤ ਵੇਲੇ ਦਾ ਆਨੰਦ, ਮੈਂ ਇਸ਼ਾ ਦੀ ਨਮਾਜ਼ ਨਹੀਂ ਪੜ੍ਹਦਾ। ਲੰਬੀ ਚੌੜੀ ਗੱਲ ਤੋਂ ਬਾਅਦ ਫਿਰ ਮੈਂ ਸੁਤੇ ਸਿੱਧ ਕਿਹਾ, ਜਦ ਤੂੰ ਇਤਨਾ ਪਾਵਨ ਹੈ ਕਿ ਤੇਰੇ ਸੰਸਕਾਰਾਂ 'ਚ ਨਮਾਜ਼ ਮੌਜੂਦ ਹੈ, ਕੁਰਾਨ ਵੀ ਮੌਜੂਦ ਹੈ ਔਰ ਇਤਨੀ ਗਿਆਨ ਦੀ ਗੱਲ ਤੂੰ ਕਰਦਾ ਹੈ, ਫਿਰ ਭਟਕ ਕਿਉਂ ਰਿਹਾ, ਤੇਰਾ ਜਨਮ ਕਿਉਂ ਨਹੀਂ ਹੋ ਰਿਹਾ? ਕਹਿੰਦਾ ਕੋਈ ਮਾਂ ਮਿਲੇ ਤੇ ਜਨਮ ਹੋਵੇ ਨਾ, ਨਹੀਂ ਮਿਲੇ। ਇਹ ਸਾਰਿਆਂ ਦੇ ਸਾਹਮਣੇ ਉਸਨੇ ਕਬੂਲ ਕੀਤੀ, ਕੋਈ ਮਾਂ ਮਿਲੇ। ਤੇ ਮੈਂ ਕਿ ਇਸਲਾਮ ਤੇ ਬਾਰ-ਬਾਰ ਦਾ ਜਨਮ ਮੰਨਦਾ ਹੀ ਨਹੀਂ, ਤੇਰੇ ਲਫ਼ਜ਼ਾਂ ਤੋਂ ਤੇ ਸਿੱਧ ਹੋ ਗਿਆ ਬਾਰ-ਬਾਰ ਦਾ ਜਨਮ ਹੈ। ਕਹਿੰਦਾ ਹੈ, ਹੈ। ਜਿੰਨੇ ਚਿਰ ਤੱਕ ਮੈਨੂੰ ਚੰਗੀ ਮਾਂ ਨਹੀਂ ਮਿਲਦੀ। ਉਹਨੇ ਇੱਕ ਦਰਗਾਹ ਦੱਸੀ ਸੀ ਕਪੂਰਥਲੇ ਦੇ ਨੇੜੇ, ਕਹਿੰਦਾ ਜਾਂ ਮੈਂ ਦਰਬਾਰ ਸਾਹਿਬ ਰਹਿੰਦਾ ਜਾਂ ਮੈਂ ਦਰਗਾਹ ਵਿੱਚ। ਜਿੰਨੇ ਚਿਰ ਤੱਕ ਮੇਰਾ ਜਨਮ ਨਹੀਂ ਹੋ ਜਾਂਦਾ ਮੇਰੀ ਬਾਕੀ ਯਾਤਰਾ ਪੂਰੀ ਨਹੀਂ ਹੁੰਦੀ। ਇਸ ਤਰ੍ਹਾਂ ਦੀਆਂ ਰੂਹਾਂ ਨਿਰਾਕਾਰ ਹੁੰਦੀਆਂ ਨੇ, ਇਸ ਨੂੰ ਮਾਨਸਿਕ ਮੰਡਲ ਵੀ ਕਹਿੰਦੇ ਨੇ, ਸੂਖਸ਼ਮ ਸਰੀਰ ਵੀ ਕਹਿੰਦੇ ਨੇ। ਜਿਨ੍ਹਾਂ ਕੋਲ ਦੇਵ ਦ੍ਰਿਸ਼ਟੀ ਹੁੰਦੀ ਹੈ, ਦਿਵ ਦ੍ਰਿਸ਼ਟੀ, ਉਹ ਵੇਖ ਲੈਂਦੇ ਨੇ। ਸਿਆਟਲ ਅਮਰੀਕਾ ਦਾ ਇੱਕ ਸ਼ਹਿਰ ਹੈ ਜਿੱਥੇ ਸਾਰੇ ਜਹਾਜ਼ ਬਣਦੇ ਨੇ। ਇੱਕ ਸੱਜਣ ਕਿਧਰੇ ਆਲੇ ਦੁਆਲੇ ਦੋ ਚਾਰ ਸੱਜਣਾਂ ਨੂੰ ਤੇ ਗਿਆਨੀ ਬਲਵਿੰਦਰ ਸਿੰਘ ਨੂੰ ਕਹਿਣ ਲੱਗਾ, ਇਸ ਸਟੇਜ ਦੇ ਉੱਤੇ ਮਸਕੀਨ ਉਹਨਾਂ ਦੇ ਪਿੱਛੇ ਦੋ ਬੰਦੇ ਕੌਣ ਬੈਠੇ ਨੇ? ਉੱਥੇ ਲੰਬੀ ਸਟੇਜ ਦੇ ਵਿਚਕਾਰ ਧੰਨ ਗੁਰੂ ਗ੍ਰੰਥ ਸਾਹਿਬ ਦਾ